ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਸੌਰੀ ਕਿ ਕੱਲ੍ਹ ਦੇ ਵਲੌਗ ਦੇ ਵਿੱਚ ਮੇਰੀ ਆਵਾਜ਼ ਬਹੁਤ ਖਰਾਬ ਸੀ, ਕਿਉਂਕਿ ਮੈਨੂੰ ਪਤਾ ਹੀ ਨਹੀਂ ਚੱਲਿਆ ਕਿ ਮੇਰੇ ਜਿਹੜੇ ਹੈੱਡਫੋਨ ਉਹ ਕਨੈਕਟਡ ਨਹੀਂ ਸੀਗੇ। ਦੂਸਰਾ ਜਿਹੜਾ ਅੱਜ ਦਾ ਵਲੌਗ ਆ ਵਾਈਟ ਚਨਿਆਂ ਦਾ, ਜਿਹੜੇ ਮੈਂ ਚਨੇ ਆ ਉਹ ਮੈਂ ਚਾਹ ਪੱਤੀ ਪਾ ਕੇ ਬਣਾਏ ਆ, ਤੇ ਪਲੀਜ਼ ਦੇਖ ਕੇ ਜ਼ਰੂਰ ਦੱਸਿਓ ਕਿ ਕੀ ਡਿਫਰੈਂਸ ਲੱਗਾ ਇਹਦੇ ਵਿੱਚ। ਤੇ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੇ ਐਪਰੀਸ਼ੀਏਸ਼ਨਸ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਆ, ਤਾਂ ਜੋ ਮੇਰਾ ਵੀ ਹੌਸਲਾ ਵੱਧ ਸਕੇ ਤੇ ਮੈਂ ਵੱਧ ਤੋਂ ਵੱਧ ਪਾ ਸਕਾਂ, ਕਿਉਂਕਿ ਪਹਿਲਾਂ ਮੇਰੇ 'ਚ ਇੰਨਾ ਵੀ ਕੌਨਫੀਡੈਂਸ ਨਹੀਂ ਹੈਗਾ ਸੀ। ਦੂਸਰੀ ਗੱਲ, ਮੇਰੇ ਲਈ ਤੁਸੀਂ ਹੀ ਮੇਰੀ ਫੈਮਿਲੀ ਹੋ, ਕਿਉਂਕਿ ਇੱਥੇ ਇਕੱਲੇ ਆ ਤੇ ਇਸੇ ਬਹਾਨੇ ਮੈਨੂੰ ਇੱਕ ਕੰਮ ਮਿਲਿਆ ਹੋਇਆ ਕਿ ਆ ਕੇ ਵਲੌਗ ਬਣਾਉਣਾ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ, ਇਹ ਇੱਕ ਮੇਰੇ ਲਈ ਟਾਸਕ ਹੈ ਜਿਹਦੇ ਨਾਲ ਕਿ ਮੇਰਾ ਵੀ ਟਾਈਮ ਬਹੁਤ ਵਧੀਆ ਸਪੈਂਡ ਹੋ ਜਾਂਦਾ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਆਪਣੇ ਫਰੈਂਡਸ ਨਾਲ ਸ਼ੇਅਰ ਕਰਿਆ ਕਰੋ। ਜੇ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਮੈਨੂੰ ਦੱਸਿਆ ਕਰੋ, I try ਕਿ ਮੈਂ ਉਹਨੂੰ ਫਿਕਸ ਕਰਿਆ ਕਰਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰਾ ਵਲੌਗ ਦੇਖਣ ਦੇ ਲਈ।
ਚਨੇ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਕੁੱਕਰ ਦੇ ਵਿੱਚ ਓਵਰਨਾਈਟ ਸੋਕ ਕੀਤੇ ਹੋਏ ਚਨੇ ਲੈ ਲੈਣੇ ਨੇ। ਉਸ ਤੋਂ ਬਾਅਦ ਪਾਣੀ ਪਾ ਕੇ ਉਹਦੇ ਵਿੱਚ ਚਾਹ ਦੀ ਪੱਤੀ ਪਾ ਕੇ ਇੱਕ ਪੁੜੀ, ਤੇਜ਼ ਪੱਤਾ, ਦਾਲਚੀਨੀ, ਥੋੜ੍ਹਾ ਜਿਹਾ ਨਮਕ, ਪਾ ਕੇ ਉਹਨੂੰ ਪੰਜ ਤੋਂ ਛੇ ਸੀਟੀਆਂ ਮਰਾਉਣ ਦੇ ਲਈ ਰੱਖ ਦੇਣਾ।
ਚਨੇ ਜਿਹੜੇ ਆ ਆਪਣੇ ਰਿੱਝ ਚੁੱਕੇ ਆ। ਹੁਣ ਆਪਾਂ ਤਿਆਰ ਕਰਦੇ ਆ ਤੜਕਾ। ਤੜਕੇ ਦੇ ਲਈ ਮੈਂ ਤਾਂ ਜੀ ਯੂਜ਼ ਕਰੂੰਗੀ ਦੇਸੀ ਘਿਓ, ਕਿਉਂਕਿ ਤਰੀ ਵਾਲੀ ਸਬਜ਼ੀ ਆ ਤੇ ਵੈਸੇ ਵੀ ਦੇਸੀ ਘਿਓ ਦੇ ਤਰੀ ਵਾਲੀ ਸਬਜ਼ੀ ਆ ਤੇ ਦੇਸੀ ਘਿਓ ਦੇ ਨਾਲ ਵੈਸੇ ਵੀ ਤਰੀ ਵਾਲੀ ਜਿਹੜੀ ਸਬਜ਼ੀ ਹੁੰਦੀ ਹੈ ਨਾ, ਉਹ ਹੋਰ ਵੀ ਵਧੀਆ ਹੋ ਜਾਂਦੀ ਆ। ਮੈਂ ਹਮੇਸ਼ਾ ਦੇਸੀ ਘਿਓ 'ਚ ਬਣਾਉਂਦੀ ਹਾਂ ਤਰੀ ਵਾਲੀਆਂ ਸਬਜ਼ੀਆਂ ਹਮੇਸ਼ਾ, ਦਾਲਾਂ ਹੋ ਗਈਆਂ, ਚਨੇ ਹੋ ਗਏ। ਹੁਣ ਜਾਏਗਾ ਜੀਰਾ। ਇਹਦੇ ਵਿੱਚ ਮੈਂ ਖੜੇ ਮਸਾਲੇ ਹੁਣ ਨਹੀਂ ਪਾਉਂਗੀ, ਕਿਉਂਕਿ ਖੜੇ ਮਸਾਲੇ ਜਿਹੜੇ ਆ ਮੈਂ ਹਮੇਸ਼ਾ ਜਿਹੜੇ ਆ ਉਹ ਪੀਸ ਕੇ ਰੱਖ ਲੈਂਦੀ ਹਾਂ, ਅਤੇ ਉਹ ਉਹਦੇ ਵਿੱਚ ਹੈ ਤੇਜ਼ ਪੱਤਾ, ਤੇਜ਼ ਪੱਤੇ ਅਤੇ ਦਾਲਚੀਨੀ, ਕਾਲੀ ਮਿਰਚ, ਸਟਾਰ ਅਤੇ ਲੌਂਗ ਔਰ ਇਲਾਇਚੀ, ਇਹਦੇ ਵਿੱਚ ਮੈਂ ਮਿਕਸ ਕਰਕੇ ਰੱਖਿਆ ਹੋਇਆ। ਸੋ ਇਹ ਆਪਾਂ ਐਂਡ 'ਤੇ ਜਿਹੜਾ ਵਾ ਇਹਦੇ ਵਿੱਚ ਪਾ ਦੇਵਾਂਗੇ। ਸੋ ਇਹ ਹੁਣ ਮੈਂ ਫਰੈਸ਼ ਇਹਦੇ ਵਿੱਚ ਨਹੀਂ ਪਾਉਣ ਲੱਗੀ। ਉਸ ਤੋਂ ਬਾਅਦ ਮੈਂ ਕੁੰਡੇ ਦੇ ਨਾਲ ਜਿਹੜਾ ਕੁੱਟ ਕੇ ਅਦਰਕ ਲਸਣ ਰੱਖਿਆ ਹੋਇਆ ਸੀਗਾ ਫਰੈਸ਼, ਅਦਰਕ ਲਸਣ ਜਦੋਂ ਘਿਓ ਦੇ ਵਿੱਚ ਭੁੱਜਦਾ ਨਾ, ਕਿੰਨੀ ਸੋਹਣੀ ਖੁਸ਼ਬੂ ਆਉਂਦੀ ਹੈ। ਵੈਸੇ ਜੇ ਇਹੀ ਜਿਹੜੇ ਚਨੇ ਆ ਨਾ, ਇੰਡੀਆ ਦੇ ਤਰੀਕੇ ਨਾਲ ਬਣਾਏ ਜਾਣ, ਮਿੱਟੀ ਦੇ ਕੂੰਡੇ ਦੇ ਵਿੱਚ ਕੁੱਟ ਕੇ, ਤਾਂ ਇਹਦਾ ਜਿਹੜਾ ਟੇਸਟ ਆ, ਸਾਰਾ ਮਸਾਲਾ ਜਿਹੜਾ ਕੂੰਡੇ ਦੇ ਵਿੱਚ ਕੁੱਟ ਕੇ ਬਣਾਇਆ ਜਾਵੇ ਤਾਂ ਉਹ ਕਿਆ ਬਾਤਾਂ ਹੀ ਹੋ ਜਾਏਗਾ, ਕਿਉਂਕਿ ਹੌਲੀ ਹੌਲੀ ਉਹਦੇ ਵਿੱਚ ਕੁੱਟਿਆ ਜਾਂਦਾ। ਜਿਵੇਂ ਹੁਣ ਆਪਾਂ ਮਿਕਸੀ ਦੀ ਚਟਨੀ ਖਾਈਏ ਅਤੇ ਕੁੰਡੇ ਦੀ ਚਟਨੀ ਖਾਈਏ, ਫਰਕ ਹੁੰਦਾ ਨਾ, ਉਸੇ ਤਰ੍ਹਾਂ ਹੀ ਇਹਦੇ ਵਿੱਚ ਫਰਕ ਹੈ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਬਰਾਊਨ ਹੋਣ ਦਿੰਦੇ ਹਾਂ ਅਤੇ ਓਨਾ ਚਿਰ ਆਪਾਂ ਬਾਕੀ ਚੀਜ਼ਾਂ ਰੈਡੀ ਕਰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ ਅਤੇ ਟਮਾਟਰ। ਵਧੀਆ ਭੁੰਨਾਂਗੇ ਨਾ, ਸਬਜ਼ੀ ਉਨੀ ਜ਼ਿਆਦਾ ਸਵਾਦ ਬਣੂਗੀ। ਇਹ ਜਿਹੜੀ ਡਿਸ਼ ਸੀ ਨਾ ਚਨਿਆਂ ਦੀ, ਇਹ ਮੈਂ ਸਿਡਨੀ ਜਾ ਕੇ ਹੀ ਸਿੱਖੀ ਸੀ। ਪਹਿਲਾਂ ਮੈਨੂੰ ਇਹ ਨਹੀਂ ਆਉਂਦੇ ਸੀਗੇ। ਉੱਥੇ ਤਾਂ ਆਪਾਂ ਜਿਹੜੇ ਨੋਰਮਲ ਘਰ 'ਚ ਬਿਨਾਂ ਚਾਹ ਪੱਤੀ ਤੋਂ ਬਣਾਉਂਦੇ, ਉਹੀ ਮੈਂ ਬਣਾਉਂਦੀ ਹੁੰਦੀ ਸੀਗੀ। ਇੱਥੇ ਆ ਕੇ ਮੈਨੂੰ ਪਤਾ ਲੱਗਾ ਕਿ ਜਿਹੜੇ ਪੂੜੀਆਂ ਦੇ ਨਾਲ ਖਾਣ ਵਾਲੇ ਛੋਲੇ ਹੁੰਦੇ, ਚਨੇ ਹੁੰਦੇ ਆ ਵਾਈਟ, ਉਹ ਇਸ ਤਰ੍ਹਾਂ ਬਣਦੇ ਨੇ। ਸੋ that's why ਮੈਂ ਇਹ ਟਰਾਈ ਕੀਤੇ, ਬਟ ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਇਹਨਾਂ ਦੀ ਕਲਰ ਬਹੁਤ ਸੋਹਣਾ ਆਉਂਦਾ ਅਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੁੰਦੇ ਆ। ਜੇ ਤੁਸੀਂ ਕਿਸੇ ਵੀ ਦਾਲ ਨੂੰ ਜਾਂ ਚਣਿਆਂ ਦੀਆਂ ਸਬਜ਼ੀਆਂ ਨੂੰ, ਜੋ ਵੀ ਜੋ ਕਿ ਤੁਹਾਡੀ ਤਰੀ ਵਾਲੀ ਹੁੰਦੀ ਆ, ਉਹਨਾਂ ਨੂੰ ਦੇਸੀ ਘਿਓ ਦਾ ਤੜਕਾ ਲਗਾਉਂਦੇ ਆ, ਤਾਂ ਸਬਜ਼ੀ ਦਾ ਜਿਹੜਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਹੈ। ਅਤੇ ਬਾਕੀ ਤੁਸੀਂ ਜੋ ਚਾਹੋ ਉਹ ਯੂਜ਼ ਕਰ ਸਕਦੇ ਹੋ। ਬਹੁਤ ਸਾਰੇ ਜਿਹੜੇ ਮੇਰੇ ਇੱਥੇ ਫਰੈਂਡਸ ਨੇ, ਸਾਊਥ ਇੰਡੀਅਨ ਫਰੈਂਡਸ ਨੇ, ਉਹ ਕੀ ਕਰਦੇ ਨੇ, ਉਹ ਕੋਕੋਨਟ ਦੇ ਵਿੱਚ ਬਣਾਉਂਦੇ ਨੇ। ਬਟ ਹਰੇਕ, ਜਿਵੇਂ ਕਹਿ ਦਿੰਦੇ ਆ ਕਿ ਹਰੇਕ ਬੰਦੇ ਦੇ ਬਣਾਉਣ ਦਾ ਆਪਣਾ ਇੱਕ ਤਰੀਕਾ ਹੁੰਦਾ। ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਕਰੋ। ਮੈਂ ਤਾਂ ਆਪਣਾ ਆਈਡੀਆ ਤੁਹਾਡੇ ਨਾਲ ਸ਼ੇਅਰ ਕੀਤਾ। ਜੇ ਤੁਹਾਨੂੰ ਮੇਰੇ ਇਸ ਦੇ ਵਿੱਚ ਕੋਈ ਕਮੀ ਲੱਗੀ ਤਾਂ ਪਲੀਜ਼ ਮੈਨੂੰ ਜ਼ਰੂਰ ਸ਼ੇਅਰ ਕਰਿਓ। ਕੁਕਿੰਗ ਦਾ ਸ਼ੌਂਕ ਆ, ਇਸ ਕਰਕੇ ਜਦੋਂ ਵੀ ਜਿੱਥੇ ਵੀ ਕਿਤੇ ਮੈਨੂੰ ਕਿਸੇ ਤੋਂ ਵੀ ਗਾਈਡੈਂਸ ਮਿਲੀ ਆ ਤਾਂ ਮੈਂ ਹਮੇਸ਼ਾ ਜ਼ਰੂਰ ਸਿੱਖੀ ਆ, ਕਿਉਂਕਿ ਕਹਿੰਦੇ ਹੁੰਦੇ ਆ ਸ਼ੌਂਕ ਉਹੀ ਹੁੰਦਾ ਜਿਹੜਾ ਹੋਰ ਵੀ ਦੂਸਰਿਆਂ ਤੋਂ ਸਿੱਖ ਕੇ ਨਿਖਾਰਿਆ ਜਾਵੇ, ਅਤੇ ਜ਼ਿੰਦਗੀ ਹਮੇਸ਼ਾ ਸਿੱਖਦੇ ਰਹਿਣ ਦਾ ਨਾਂ ਆ। ਸੋ ਇਸ ਲਈ ਮੈਨੂੰ ਸਿੱਖਣ ਦਾ ਬਹੁਤ। ਮੈਂ ਕੀ ਕਰਨ ਲੱਗੀ ਹਾਂ, ਕਿਉਂਕਿ ਮੇਰੇ ਜਿਹੜੇ ਪਿਆਜ਼ ਆ ਉਹ ਨੀਚੇ ਲੱਗ ਰਹੇ, ਤਾਂ ਥੋੜ੍ਹਾ ਜਿਹਾ ਮੈਂ ਇਹਦੇ 'ਚ ਪਾਣੀ ਪਾਉਣ ਲੱਗੀ ਹਾਂ। ਸੋ ਇਹਨੂੰ ਥੋੜ੍ਹੀ ਦੇਰ ਮੈਂ ਢੱਕ ਦੂੰਗੀ, ਜਿਹਦੇ ਨਾਲ ਕਿ ਹੋਰ ਵਧੀਆ ਪੱਕ ਸਕੇ। ਸੋ ਉਹਦੇ ਤੋਂ ਬਾਅਦ ਮੈਂ ਇਹਦੇ 'ਚ ਮਸਾਲੇ ਐਡ ਕਰੂੰਗੀ।
ਜਿਹੜਾ ਤੜਕਾ ਹੈ ਨਾ, ਤੁਸੀਂ ਬਹੁਤ ਹੀ ਲੋ ਫਲੇਮ 'ਤੇ ਭੁੰਨਣਾ ਹੈ, ਕਿਉਂਕਿ ਉਹਦੇ ਨਾਲ ਹੀ ਬਹੁਤ ਵਧੀਆ ਪੱਕ ਜਾਂਦਾ ਹੈ। ਇਹ ਨਹੀਂ ਹੈ ਕਿ ਇਹਨੂੰ ਫੁੱਲ ਫਲੇਮ 'ਤੇ ਭੁੰਨਣਾ, ਕਿਉਂਕਿ ਫੁੱਲ ਫਲੇਮ 'ਤੇ ਜਦੋਂ ਅਸੀਂ ਭੁੰਨਦੇ ਨਾ, ਬੜੀ ਜਲਦੀ ਸੜ ਜਾਂਦਾ। ਲਓ ਬਈ, ਆਪਣਾ ਤੜਕਾ ਜਿਹੜਾ ਉਹ ਭੁੱਜ ਚੁੱਕਾ। ਹੁਣ ਆਪਾਂ ਇਹਦੇ 'ਚ ਕਰਾਂਗੇ ਜਿਹੜੇ ਸਾਰੇ ਤੋਂ ਪਹਿਲਾਂ ਧਨੀਏ ਤੇ ਜੀਰੇ ਦਾ ਪਾਊਡਰ, ਹਲਦੀ, ਨਮਕ। ਨਮਕ ਤੁਸੀਂ ਆਪਣੇ ਕੁਆਂਟੀਟੀ ਦੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ। ਬਾਅਦ ਆਪਾਂ ਐਡ ਕਰਾਂਗੇ ਇਹਦੇ ਵਿੱਚ ਚਨਾ ਮਸਾਲਾ। ਮਸਾਲਾ ਯੂਜ਼ ਕਰਨ ਲੱਗੀ ਹਾਂ, ਉਹ ਹੈਗਾ ਐਵਰੈਸਟ ਦਾ। ਤੁਹਾਨੂੰ ਜਿਹੜਾ ਵੀ ਵਧੀਆ ਲੱਗਦਾ ਤੁਸੀਂ ਯੂਜ਼ ਕਰ ਸਕਦੇ ਹੋ। ਬਾਕੀ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਮਸਾਲਾ ਜਿਹੜਾ ਉਹ ਮੈਂ ਯੂਜ਼ ਕਰੂੰਗੀ, ਜਿਹੜਾ ਮੇਰਾ ਆਪਦਾ ਘਰ ਦਾ ਬਣਿਆ ਹੋਇਆ ਫਰੈਸ਼ ਚੀਜ਼ਾਂ ਤੋਂ। ਥੋੜ੍ਹਾ ਜਿਹਾ ਹੀ ਕਰਾਂਗੇ, ਬਹੁਤ ਜ਼ਿਆਦਾ ਨਹੀਂ, ਕਿਉਂਕਿ ਗਰਮ ਹੋ ਜਾਂਦਾ ਇਹ। ਆਪਾਂ ਐਡ ਕਰਾਂਗੇ ਚਨੇ। ਚਨੇ ਤੁਹਾਨੂੰ ਮੈਂ ਦਿਖਾਇਆ ਸੀ ਕਿ ਚਾਹ ਪੱਤੀ ਪਾ ਕੇ ਮੈਂ ਬਣਾਏ ਨੇ। ਸੋ ਕਿਉਂਕਿ ਥੋੜ੍ਹਾ ਜਿਹਾ ਮੈਂ ਚਨਿਆਂ ਨੂੰ ਇਹਦੇ ਵਿੱਚ ਪਾ ਕੇ ਮਸਾਲਿਆਂ ਦੇ ਸੇਕ ਲਵਾਉਣਾ ਚਾਹੁੰਦੀ ਹਾਂ, ਕਿਉਂਕਿ ਉਹਦੇ ਨਾਲ ਜਿਹੜਾ ਇਹ ਹੋਰ ਵੀ ਜਿਹੜੇ ਮਸਾਲੇ ਨੇ ਸਾਰੇ ਚਨਿਆਂ ਦੇ ਵਿੱਚ ਵੀ ਚਲੇ ਜਾਣਗੇ। ਨਹੀਂ ਤਾਂ ਚਨੇ ਨਾ ਮਸਾਲਾ ਪੂਰੀ ਤਰ੍ਹਾਂ ਚਨਿਆਂ 'ਚ ਜਾਂਦਾ ਨਹੀਂ, ਕਿਉਂਕਿ ਆਲਰੇਡੀ ਮੈਂ ਇਹਨਾਂ ਨੂੰ ਬਣਾ ਚੁੱਕੀ ਸੀਗੀ, ਸੀਟੀਆਂ ਮਰਾ ਚੁੱਕੀ ਹਾਂ ਔਰ ਪੂਰਾ ਇਹ ਓਵਰਨਾਈਟ ਭਿੱਜੇ ਵੀ ਰਹੇ ਨੇ। ਹੁਣ ਕਸਤੂਰੀ ਮੇਥੀ ਐਡ ਕਰਾਂਗੀ, ਕਿਉਂਕਿ ਹਲਕੀ ਜਿਹੀ ਹੱਥ ਨਾਲ ਭੋਰ ਕੇ ਕਸਤੂਰੀ ਮੇਥੀ ਮੈਂ ਐਡ ਕਰੂੰਗੀ ਅਤੇ ਥੋੜ੍ਹਾ ਜਿਹਾ ਇਹਨੂੰ ਹੋਰ ਵਧੀਆ ਟੇਸਟ ਦੇਣ ਲਈ ਇਹਦੇ ਵਿੱਚ ਐਡ ਕਰੂੰਗੀ ਥੋੜ੍ਹਾ ਜਿਹਾ ਬਟਰ। ਬਟਰ ਮੈਂ ਬਹੁਤ ਜ਼ਿਆਦਾ ਨਹੀਂ ਪਾ ਰਹੀ, ਬਟਰ ਮੈਂ ਸਿਰਫ ਇੱਕ ਚਮਚ ਹੀ ਪਾਵਾਂਗੀ, ਤਾਂ ਜੋ ਜਿਹੜਾ ਇਹਦਾ ਜਿਹੜਾ ਟੈਕਸਚਰ ਹੈ ਨਾ, ਥੋੜ੍ਹਾ ਜਿਹਾ ਕਰੀਮੀ ਹੋ ਸਕੇ। ਇਹ ਜਿਹੜਾ ਹੈਗਾ ਇਹ ਆਪਸ਼ਨਲ ਆ, ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਪਾਉਣਾ ਚਾਹੁੰਦੇ ਤਾਂ ਕੋਈ ਗੱਲ ਨਹੀਂ ਹੈ। ਮੈਂ ਇਸ ਕਰਕੇ ਪਾ ਰਹੀ ਹਾਂ ਕਿਉਂਕਿ ਮੈਨੂੰ ਥੋੜ੍ਹਾ ਕਰੀਮੀ ਟੈਕਸਚਰ ਚਾਹੀਦਾ, ਸੋ ਇਸ ਕਰਕੇ ਤੁਸੀਂ ਤਰੀ ਵਧਾ ਘਟਾ ਵੀ ਸਕਦੇ ਹੋ। ਵੈਸੇ ਮੈਂ ਥੋੜ੍ਹੀ ਘੱਟ ਰੱਖੀ ਹੈ ਕਿਉਂਕਿ ਪੂੜੀਆਂ ਦੇ ਨਾਲ ਇਹੀ ਸੋਹਣੀ ਲੱਗਦੀ ਹੈ, ਬਟ ਹਾਂ ਇਹਨੂੰ ਰੋਟੀ ਦੇ ਨਾਲ ਵੀ ਖਾਧਾ ਜਾ ਸਕਦਾ। ਸੋ ਤੁਸੀਂ ਫਿਰ ਆਪਣੀ ਜਿਹੜੀ ਕੁਆਂਟਿਟੀ ਉਹਨੂੰ ਵੱਧ ਜ਼ਿਆਦਾ ਕਰ ਸਕਦੇ ਹੋ। ਅਤੇ ਫਿਰ ਉਸ ਤੋਂ ਬਾਅਦ ਗੈਸ ਦੀ ਫਲੇਮ ਮੈਂ ਥੋੜ੍ਹੀ ਜਿਹੀ ਹਾਈ ਕਰਨ ਲੱਗੀ ਹਾਂ, ਸੋ ਦਸ ਤੋਂ ਪੰਦਰਾਂ ਮਿੰਟ ਹੋਰ ਇਹਨੂੰ ਰਿਝਾਉਣ ਦੇ ਲਈ।
ਲਓ ਵੀ, ਹੁਣ ਆਪਾਂ ਆਪਣੀ ਸਬਜ਼ੀ ਜਿਹੜੀ ਬਣ ਕੇ ਬਿਲਕੁਲ ਰੈਡੀ ਆ ਤੇ ਆਪਾਂ ਇਹਨੂੰ ਗਾਰਨਿਸ਼ ਕਰ ਦਾਂਗੇ ਧਨੀਏ ਦੇ ਨਾਲ ਤੇ ਥੋੜ੍ਹੇ ਜਿਹੇ ਜਿੰਜਰ ਦੇ ਨਾਲ। ਸੋ ਇਹ ਹੋਰ ਵੀ ਸੋਹਣੀ ਲੱਗਣ ਲੱਗ ਗਈ। ਬਾਕੀ ਆਪਾਂ ਇਹਨੂੰ ਖਾਵਾਂਗੇ ਪੂੜੀਆਂ ਦੇ ਨਾਲ, ਦੇਖਦੇ ਹਾਂ ਕਿੱਦਾਂ ਬਣੀ ਆ ਤੇ ਫਿਰ ਜਗਦੀਪ ਦੀ ਲੈਂਦੇ ਹਾਂ ਫੀਡਬੈਕ ਇਹਦੇ ਬਾਰੇ। ਲਓ ਵੀ, ਆਪਾਂ ਨੂੰ ਜਗਦੀਪ ਸਿੰਘ ਖਾ ਕੇ ਦੱਸਣਗੇ ਕਿ ਪੂੜੀਆਂ ਤੇ ਛੋਲੇ ਕਿੱਦਾਂ ਬਣੇ ਨੇ।
ਹੂੰ ਦੇਖਦੇ ਹਾਂ, ਕਰਦੇ ਹਾਂ ਟਰਾਈ।
ਹਾਂ, ਲੱਗਦੀਆਂ ਪਈਆਂ ਢਾਬੇ ਵਾਂਗੂ ਕਿ ਨਹੀਂ?
ਟਰਾਈ ਕਰਦੇ ਹਾਂ। ਹੂੰ ਲੱਗਦੀਆਂ ਤਾਂ ਹੈਗੀਆਂ।
ਬੋਲੋ।
ਨਾਲ ਅੰਬ ਦਾ ਅਚਾਰ, ਪਿਆਜ਼ ਤੇ ਛੋਲੇ।
ਹੂੰ ਤੇ ਨਾਲ ਬੂੰਦੀ ਦਾ ਰਾਇਤਾ।
ਹੂੰ ਹੂੰ
ਹੂੰ ਦੱਸੋ। ਹੂੰ
ਕਿਆ ਬਾਤ ਆ।
ਸੱਚੀ?
ਹੂੰ
ਐਵੇਂ ਐਵੇਂ ਤਾਂ ਨਹੀਂ ਕਹਿ ਰਹੇ?
ਨਾ, ਓਕੇ ਰਿਪੋਰਟ।
ਓਕੇ।